ਇਸ ਵੇਲੇ ਦੀ ਬੇਹੱਦ ਵੱਡੀ ਖਬਰ ਟੀਮ INDIA ਦੇ ਨਾਲ ਜੁੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਟੀਮ INDIA ਦੇ ਵਾਈਸ ਕੈਪਟਨ ਸ਼੍ਰੇਅਸ ਅਈਅਰ ਨੂੰ ICU ਦੇ ਵਿੱਚ ਭਰਤੀ ਕੀਤਾ ਗਿਆ ਹੈ। ਕਾਫੀ ਉਹਨਾਂ ਦੇ ਪਹਿਲਾਂ ਸੱਟ ਲੱਗੀ ਸੀ ਔਰ ਉਸ ਤੋਂ ਬਾਅਦ ਹੁਣ ਇੰਟਰਨਲ ਬਲੀਡਿੰਗ ਦੀ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ICU unit ਦੇ ਵਿੱਚ ਦਾਖਲ ਕਰ ਦਿੱਤਾ ਗਿਆ। ਦੱਸ ਦਈਏ ਕਿ ਸਿਡਨੀ ਵਨਡੇ ਮੈਚ ਜਦੋਂ ਤੀਸਰਾ ਹੋਇਆ 25 ਤਰੀਕ ਨੂੰ, ਤਾਂ ਉਸ ਦੌਰਾਨ ਇੱਕ ਕੈਚ ਉਹਨਾਂ ਦੇ ਵੱਲੋਂ ਲਪਕਿਆ ਗਿਆ ਸੀ, ਜਿਸ ਦੇ ਵਿੱਚ ਸ਼੍ਰੇਅਸ ਅਈਅਰ ਦੇ ਸੱਟ ਲੱਗ ਜਾਂਦੀ ਹੈ ਪਸਲੀਆਂ ਦੇ ਉੱਤੇ ਔਰ ਉਹਨਾਂ ਨੂੰ ਤੁਰੰਤ ਡਰੈਸਿੰਗ ਰੂਮ ਦੇ ਵਿੱਚ ਲਿਜਾਇਆ ਜਾਂਦਾ ਹੈ। ਔਰ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ICU ਦੇ ਵਿੱਚ ਦਾਖਲ ਕਰਵਾਇਆ ਗਿਆ ਕਿਉਂਕਿ ਉਹਨਾਂ ਦੇ ਇੰਟਰਨਲ ਬਲੀਡਿੰਗ ਦੀ ਸ਼ਿਕਾਇਤ ਮਿਲੀ ਹੈ। ਤਾਂ ਸ਼੍ਰੇਅਸ ਅਈਅਰ, ਜੋ ਕਿ ਪੰਜਾਬ ਕਿੰਗਜ਼ 11 ਦੇ ਵਿੱਚ ਵੀ ਕੈਪਟਨ ਰਹਿ ਚੁੱਕੇ ਨੇ ਔਰ ਕਾਫੀ ਵਧੀਆ ਪਰਫਾਰਮ ਉਹਨਾਂ ਦੇ ਵੱਲੋਂ T20 ਮੈਚਾਂ ਦੇ ਵਿੱਚ ਕੀਤਾ ਗਿਆ ਸੀ, IPL ਦੇ ਵਿੱਚ ਬਹੁਤ ਵਧੀਆ ਪਰਫਾਰਮ ਕੀਤਾ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਵਧੀਆ ਜ਼ਿੰਮੇਵਾਰੀ ਉਹਨਾਂ ਨੂੰ ਟੀਮ INDIA ਦੇ ਵਿੱਚ ਮਿਲਦੀ ਰਹੀ ਹੈ ਔਰ ਹੁਣ ਵਾਈਸ ਕੈਪਟਨ ਦੀ ਜ਼ਿੰਮੇਵਾਰੀ ਉਹਨਾਂ ਨੂੰ ਟੀਮ INDIA ਦੇ ਵਿੱਚ ਦਿੱਤੀ ਗਈ ਸੀ। ਆਸਟ੍ਰੇਲੀਆ ਦੇ ਵਿੱਚ ਜੋ ਤਿੰਨ ਵਨਡੇ ਦੀ ਜੋ ਸੀਰੀਜ਼ ਖੇਡੀ ਗਈ ਹੈ, ਤਾਂ ਉਸ ਦੇ ਵਿੱਚ ਤੀਸਰੇ ਵਨਡੇ ਦੇ ਵਿੱਚ ਸ਼੍ਰੇਅਸ ਅਈਅਰ ਦੀ ਪਸਲੀਆਂ ਦੇ ਉੱਤੇ ਸੱਟ ਲੱਗ ਜਾਂਦੀ ਹੈ। 25 ਅਕਤੂਬਰ ਨੂੰ ਇਹ ਮੈਚ ਖੇਡਿਆ ਗਿਆ ਸੀ ਔਰ ਇਸ ਦੌਰਾਨ ਦੌੜ ਕੇ ਪਿੱਛੇ ਨੂੰ ਜਾਂਦੇ ਹੋਏ ਉਹਨਾਂ ਦੇ ਵੱਲੋਂ ਇੱਕ ਕੈਚ ਕੀਤੀ ਜਾਂਦੀ ਹੈ। ਹਾਲਾਂਕਿ ਕੈਚ ਉਹ ਕਰ ਲੈਂਦੇ ਨੇ, ਪਰ ਉਸੇ ਦੌਰਾਨ ਮੈਦਾਨ ਦੇ ਉੱਤੇ ਡਿੱਗ ਜਾਂਦੇ ਨੇ ਕਿਉਂਕਿ ਉਹਨਾਂ ਦੀ ਪਸਲੀਆਂ ਦੇ ਉੱਤੇ ਕਾਫੀ ਸੱਟ ਲੱਗੀ ਸੀ।